ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ ਉਸ ਉੱਤੇ ਕਰਦੇ ਜਾਈਏ। ਕੱਲ Venezuela ਦੇ ਤੇਲ ਨੂੰ ਤੇ ਗੈਸ ਨੂੰ ਲੈ ਕੇ ਰਾਸ਼ਟਰਪਤੀ ਟਰੰਪ ਨੇ ਬਿਆਨ ਦਿੱਤਾ ਸੀਗਾ ਵੀ ਜਿਹੜਾ ਵੀ ਮੁਲਕ Venezuela ਤੋਂ ਤੇਲ ਖਰੀਦੇਗਾ, ਉਸ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਐਕਸਟਰਾ ਲੱਗੇਗਾ, ਜਿਹੜਾ ਰੈਸੀਪ੍ਰੋਕਲ ਟੈਰਿਫ ਲੱਗਣੇ ਆ ਉਸ ਤੋਂ ਇਲਾਵਾ ਉਸ ਦੇ ਉੱਤੋਂ ਦੀ। ਇਹ ਖਬਰ ਸੁਣਦੇ ਆ ਚਾਈਨਾ ਦੇ ਵਿੱਚ ਕਹਿੰਦੇ ਵੀ ਤਰਥੱਲੀ ਜਿਹੜੀ ਉਹ ਮਚ ਗਈ, ਕਿਉਂਕਿ ਚਾਈਨਾ ਸਭ ਤੋਂ ਜ਼ਿਆਦਾ ਤੇਲ Venezuela ਤੋਂ ਖਰੀਦਦਾ ਸੀਗਾ। ਚਾਈਨਾ ਨੇ ਤੇ ਰਸ਼ੀਆ ਨੇ ਇੱਥੋਂ ਤੱਕ ਵੀ ਕੋਸ਼ਿਸ਼ਾਂ ਕੀਤੀਆਂ ਸੀਗੀਆਂ ਵੀ Venezuela ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਆਪਣਾ ਫੌਜੀ ਸਥਾਨ ਜਿਹੜਾ ਆ ਉਹ ਬਣਾ ਲਈਏ, ਕੋਈ ਨਾ ਕੋਈ ਜਿਹੜੀ ਛਾਉਣੀ ਜਿਹੜੀ ਉੱਥੇ ਤਿਆਰ ਕਰ ਲਈਏ ਵੀ ਅਸੀਂ ਅਮਰੀਕਾ ਦੇ ਲਾਗੇ ਜਿਹੜਾ ਉਹ ਪਹੁੰਚ ਜਾਵਾਂਗੇ। ਹੁਣ ਪੱਚੀ ਪਰਸੈਂਟ ਟੈਰਿਫ ਤੋਂ ਕੰਬਦੇ ਹੋਏ ਕਹਿੰਦੇ ਵੀ ਚਾਈਨਾ ਵਾਲਿਆਂ ਨੇ ਅ, ਅ, ਜਿਹੜੇ ਅ, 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 ਤੇਲ ਲੈਣਾ ਆ ਉਸ ਨੂੰ ਹਾਲ ਦੀ ਘੜੀ ਸਟਾਲ ਕਰ ਦਿੱਤਾ ਆ, ਉਸ ਨੂੰ ਇਹਨਾਂ ਨੇ ਰੋਕ ਦਿੱਤਾ ਹੈ। ਸੋ ਟਰੰਪ ਹੁਣਾਂ ਦਾ ਇਹ ਜਿਹੜਾ ਪੈਂਤੜਾ ਅ, Venezuela ਦੇ ਤੇਲ ਨੂੰ ਲੈ ਕੇ ਪੱਚੀ ਪਰਸੈਂਟ ਟੈਰਿਫ ਵਾਲਾ, ਉਹ ਚਾਈਨਾ ਨੂੰ ਲੈ ਕੇ ਜਿਹੜਾ ਉਹ ਕਾਮਯਾਬ ਹੋਇਆ ਆ। ਪਰ ਇੰਡੀਆ ਵਾਲਿਆਂ ਦਾ ਜੇ ਕੋਈ ਇਸ ਤਰੀਕੇ ਦੇ ਉੱਤੇ ਕੋਈ ਬਿਆਨ ਜਾਂ ਇਦਾਂ ਦੀ ਚੀਜ਼ ਨਹੀਂ ਆਈ ਵੀ ਉਹ ਤੇਲ ਲੈਣਾ ਬੰਦ ਕਰਨਗੇ ਜਾਂ ਨਹੀਂ। ਵੈਸੇ ਦੱਸਦੇ ਜਾਈਏ, ਜਦ ਬਾਈਡਨ ਪ੍ਰਸ਼ਾਸਨ ਦੇ ਦੌਰਾਨ ਵੀ ਰਸ਼ੀਆ ਨੇ ਯੂਕਰੇਨ ਦੇ ਉੱਤੇ ਲੜਾਈ ਸ਼ੁਰੂ ਕੀਤੀ ਸੀ, ਜੰਗ ਕੀਤੀ ਸੀ, ਤਾਂ ਉਦੋਂ ਵੀ ਸੈਂਕਸ਼ਨਸ ਲਾਈਆਂ ਗਈਆਂ ਸੀਗੀਆਂ ਵੀ ਰਸ਼ੀਆ ਦਾ ਤੇਲ ਕੋਈ ਨਹੀਂ ਖਰੀਦੂਗਾ। ਪਰ ਇੰਡੀਆ ਵਾਲਿਆਂ ਨੇ ਕਈ ਤਰੀਕੇ ਦੇ ਗੁਪਤ ਨਵੇਂ ਰਾਊਟ ਬਣਾ ਕੇ ਤੇ ਕਈ ਸਿੱਧੇ ਤੇ ਅਸਿੱਧੇ ਤਰੀਕੇ ਦੇ ਤਰੀਕੇ ਦੇ ਵਿੱਚ ਰਸ਼ੀਆ ਦਾ ਤੇਲ ਜਿਹੜਾ ਉਹ ਖਰੀਦਦੇ ਰਹੇ ਸੀਗੇ। ਸੋ ਹੁਣ Venezuela ਦੇ ਅ, ਇਸ ਤੇਲ ਦੇ ਆਰਡਰ ਤੋਂ ਬਾਅਦ 'ਚ ਪੱਚੀ ਪਰਸੈਂਟ ਟੈਰਿਫ ਨੂੰ ਲੈ ਕੇ ਇੰਡੀਆ ਕੀ ਫੈਸਲਾ ਲੈਂਦਾ ਆ, ਉਹ ਦੇਖਣ ਵਾਲੀ ਗੱਲ ਆ। ਇੱਕ ਚਾਈਨੀਜ਼ ਟ੍ਰੇਡਰ ਜਿਹੜਾ ਟੌਪ ਐਗਜ਼ੈਕਟਿਵ ਆ ਉਹਨਾਂ ਦਾ, ਉਹ ਵੈਨੇਜ਼ੁਏਲਨ ਤੇਲ ਦਾ, ਉਹਨਾਂ ਨੇ ਕਿਹਾ ਵੀ ਹੁਣ ਅਪ੍ਰੈਲ ਦੇ ਵਿੱਚ ਜਿਹੜੀਆਂ ਸ਼ਿਪਮੈਂਟ ਆ ਅਸੀਂ Venezuela ਤੋਂ ਨਹੀਂ ਜਿਹੜਾ ਉਹ ਲਵਾਂਗੇ। ਕਹਿੰਦੇ ਵੀ ਆਇਲ ਮਾਰਕੀਟ ਦੇ ਵਿੱਚ ਜਿਹੜੀ ਅਨਸਰਟਨਟੀ ਆ ਉਹ ਇਸ ਟਾਈਮ ਬਹੁਤ ਜ਼ਿਆਦਾ ਆ ਤੇ ਅਸੀਂ ਇਸ ਤੇਲ ਨੂੰ ਭਾਈ ਹੱਥ ਵੀ ਜਿਹੜਾ ਆ ਉਹ ਨਹੀਂ ਲਾਉਣਾ। ਅ, ਕਹਿੰਦੇ ਵੀ ਇੱਕ ਹੋਰ ਇੰਡੀਪੈਂਡੈਂਟ ਰਿਫਾਈਨਰ ਜਿਹੜਾ ਕਦੀ-ਕਦੀ Venezuela ਦਾ ਤੇਲ ਖਰੀਦਦਾ ਸੀਗਾ, ਉਹਨੇ ਵੀ ਕਿਹਾ ਵੀ ਇਸ ਆਰਡਰ ਦੇ ਨਾਲ ਕਨਫਿਊਜ਼ਨ ਸਾਡੇ ਲਈ ਜ਼ਿਆਦਾ ਵਧੀ ਪਈ ਆ। ਤੇ ਕਹਿੰਦੇ ਵੀ ਸਿੰਗਾਪੁਰ ਬੇਸਡ ਜਿਹੜੇ ਬਾਇਰਸ ਆ ਵੈਨੇਜ਼ੁਏਲਨ ਫਿਊਲ ਆਇਲ ਦੇ ਦੇ ਉੱਤੇ, ਉਹਨਾਂ ਉੱਤੇ ਵੀ ਇਸ ਦਾ ਅਸਰ ਹੋਣਾ ਆ ਤੇ ਕਹਿੰਦੇ ਵੀ ਇਹ ਟੋਟਲ ਮੈਸ ਜਿਹੜਾ ਉਹ ਹੋਊਗਾ। ਸੋ ਅ, ਇਹ ਇਹ ਚਾਈਨਾ ਕਹਿੰਦੇ ਵੀ Venezuela ਦਾ ਸਭ ਤੋਂ ਵੱਡਾ ਆਇਲ ਬਾਇਰ ਆ। ਡਾਇਰੈਕਟਲੀ ਇਨਡਾਇਰੈਕਟਲੀ ਪੰਜ ਲੱਖ ਤਿੰਨ ਹਜ਼ਾਰ ਬੈਰਲ ਪਰ ਡੇ Venezuela ਦਾ ਕਰੂਡ ਆਇਲ ਤੇ ਫਿਊਲ ਜਿਹੜਾ ਉਹ ਖਰੀਦਦੇ ਆ, ਜੋ ਕਿ ਪਚਵੰਜਾ ਪਰਸੈਂਟ ਉਸ ਦਾ ਐਕਸਪੋਰਟਸ ਦਾ ਜਿਹੜਾ ਉਹ ਅ, ਬਣਦਾ ਆ। ਕਹਿੰਦੇ ਵੀ ਮੋਸਟਲੀ ਇਸ ਨੂੰ ਰੀਬ੍ਰਾਂਡ ਕੀਤਾ ਜਾਂਦਾ ਮਲੇਸ਼ੀਆ ਦੇ ਵਿੱਚ, ਉੱਥੇ ਜਿਹੜੀ ਟਰਾਂਸਸ਼ਿਪਮੈਂਟ ਹੁੰਦੀ ਆ। ਪਰ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਆ ਵੀ ਇਹ ਤੇਲ ਇਵੈਂਚੁਅਲੀ ਚਾਈਨਾ ਦੇ ਵਿੱਚ ਜਾ ਰਿਹਾ ਹੈਗਾ ਆ।